ਜਿਹੜੇ ਜਿਹੜੇ ਲੋਕ ਆਹ ਮਸਾਲਾ ਵਰਤਦੇ ਨੇ, ਚਾਹੇ ਘਰ ਵਿੱਚ, ਚਾਹੇ ਵਿਆਹ ਦੇ ਫੰਕਸ਼ਨ ਜਾਂ ਕਿਸੇ ਹੋਰ ਫੰਕਸ਼ਨਾਂ ਦੇ ਵਿੱਚ, ਉਹ ਲੋਕ ਛੇਤੀ ਹੀ ਮਰ ਜਾਂਦੇ ਨੇ। ਇਹ ਕੋਈ ਵਹਿਮ ਭਰਮ ਜਾਂ ਅੰਧ ਵਿਸ਼ਵਾਸ ਨਹੀਂ। ਤੁਸੀਂ ਵੇਖਿਆ ਹੋਣਾ ਕਿ ਪਿਛਲੇ ਸਮੇਂ ਤੋਂ, ਪਿਛਲੇ ਕੁਝ ਪੰਦਰਾਂ ਵੀਹਾਂ ਸਾਲਾਂ ਦੇ ਵਿੱਚ ਬਹੁਤ ਗਿਣਤੀ ਲੋਕ ਛੋਟੀ ਉਮਰ 'ਚ ਮਰਨ ਲੱਗ ਪਏ ਨੇ, ਲਗਭਗ ਪੰਜਾਹਾਂ ਤੋਂ ਲੈ ਕੇ ਪੈਂਹਠਾਂ ਸਾਲਾਂ ਤੇ, ਜਾਂ ਕੋਈ ਵੱਧ ਤੋਂ ਵੱਧ ਸੱਤਰਾਂ ਪਝੱਤਰਾਂ ਦਾ ਹੋਏਗਾ। ਕੋਈ ਬੰਦਾ ਹੋਏਗਾ ਜਿਹਦੀ ਉਮਰ ਅੱਸੀ ਨੱਬੇ ਦੇ ਕਰੀਬ ਹੋਏਗੀ, ਨਹੀਂ ਤਾਂ ਬਹੁਤ ਸਾਰੇ ਲੋਕ ਸੱਠ ਤੋਂ ਪੈਂਹਠ ਸਾਲ ਦੀ ਉਮਰ ਵਿੱਚ ਉਹਨਾਂ ਦੀ ਮੌਤ ਹੋ ਰਹੀ ਆ, ਕਿਉਂਕਿ ਸਾਡੇ ਲੋਕਾਂ ਨੇ ਆਪਣੇ ਹੀ ਘਰਾਂ ਦੇ ਵਿੱਚ ਜਾਂ ਆਪਣੇ ਕਈ ਹੋਰ ਪ੍ਰੋਗਰਾਮਾਂ ਦੇ ਵਿੱਚ ਜਿਹੜਾ ਇੱਕ ਅਜਿਹਾ ਮਸਾਲਾ ਵਰਤਣਾ ਸ਼ੁਰੂ ਕਰ ਦਿੱਤਾ ਆ, ਜਿਹਦੇ ਨਾਲ ਉਹਨਾਂ ਦੀ ਮੌਤ ਹੋਣੀ ਬਿਮਾਰੀਆਂ ਦੇ ਰਾਹੀਂ ਲਗਭਗ ਤੈਅ ਆ। ਅਸੀਂ ਕਿਉਂ ਇਹ ਗਲਤੀ ਕਰਦੇ ਹਾਂ? ਅਸੀਂ ਉਸ ਮਸਾਲੇ ਤੋਂ ਕਿਉਂ ਅਵੇਸਲੇ ਹੋਏ ਪਏ? ਸਾਨੂੰ ਕਿਉਂ ਨਹੀਂ ਧਿਆਨ ਦਿੰਦੇ? ਤੁਸੀਂ ਅਕਸਰ ਵੇਖਿਆ ਹੋਣਾ ਆ ਕਿ ਜਦੋਂ ਤੁਸੀਂ ਕਿਤੇ ਫੰਕਸ਼ਨ 'ਚ ਜਾਂਦੇ ਹੋ, ਵਿਆਹ ਸ਼ਾਦੀ 'ਚ ਜਾਂਦੇ ਹੋ, ਹੋਟਲ 'ਚ ਖਾਣਾ ਖਾਂਦੇ ਹੋ ਜਾਂ ਕਿਸੇ ਹੋਰ ਜਗ੍ਹਾ 'ਤੇ, ਉੱਥੇ ਨਿੱਕੀਆਂ ਨਿੱਕੀਆਂ ਕੌਲੀਆਂ ਹੁੰਦੀਆਂ, ਤੁਸੀਂ ਥੋੜ੍ਹਾ ਜਿਹਾ ਭੋਜਨ ਖਾਂਦੇ ਹੋ ਅਤੇ ਤੁਹਾਡਾ ਪੇਟ ਐਂ ਭਰ ਜਾਂਦਾ, ਤੁਹਾਨੂੰ ਲੱਗਦਾ ਕਿ ਮੈਂ ਬਹੁਤ ਜ਼ਿਆਦਾ ਖਾ ਲਿਆ ਹੈ, ਮੈਂ ਬਹੁਤ ਜ਼ਿਆਦਾ ਰੱਜ ਗਿਆ। ਭਾਵੇਂ ਤੁਸੀਂ ਕਿਸੇ ਵੀ ਮਹਿੰਗੇ ਤੋਂ ਮਹਿੰਗੇ ਹੋਟਲ ਚਲ ਜਾਓ, ਅਤੇ ਤੁਸੀਂ ਇਹ ਵੀ ਮਹਿਸੂਸ ਕਰਦੇ ਹੋ ਕਿ ਖਾਣਾ ਬੜਾ ਸਵਾਦ ਸੀ, ਖਾਣੇ ਦਾ ਆਨੰਦ ਬੜਾ ਆਇਆ, ਬੜਾ ਹੀ ਟੇਸਟੀ ਬਣਿਆ ਸੀ। ਅਤੇ ਜਦੋਂ ਕਿ ਤੁਸੀਂ ਘਰ ਵਿੱਚ ਖਾਣਾ ਖਾਂਦੇ ਹੋ, ਵੱਡੀਆਂ ਵੱਡੀਆਂ ਕੌਲੀਆਂ 'ਚ ਵੀ ਪਾ ਕੇ ਖਾਂਦੇ ਹੋ, ਤੁਸੀਂ ਰੱਜ ਕੇ ਖਾਣਾ ਖਾਂਦੇ ਹੋ, ਫਿਰ ਵੀ ਤੁਹਾਡਾ ਪੇਟ ਨਹੀਂ ਫੁੱਲਦਾ। ਇੱਥੋਂ ਇੱਕ ਗੱਲ ਸਾਫ਼ ਹੈ ਕਿ ਜਿਹੜੇ ਹੋਟਲਾਂ ਦੇ ਵਿੱਚ, ਜਿਹੜੇ ਵਿਆਹ ਸ਼ਾਦੀਆਂ ਵਿੱਚ ਅਜੀਮੋ ਮੋਟੋ ਨਾਂ ਦਾ ਇੱਕ ਮਸਾਲਾ ਵਰਤਿਆ ਜਾਂਦਾ ਆ, ਉਸ ਮਸਾਲੇ ਦੇ ਨਾਲ ਕੀ ਹੋ ਰਿਹਾ ਕਿ ਉਹ ਸਾਡੇ ਸਰੀਰ ਨੂੰ ਅੰਦਰੋਂ ਗਾਲਦਾ ਹੈ। ਸਾਡੇ ਸਰੀਰ ਦੀਆਂ ਹੱਡੀਆਂ, ਸਾਡੇ ਸਰੀਰ ਦੇ ਅੰਗ, ਜਿਵੇਂ ਗੁਰਦੇ ਹੋ ਗਏ, ਲਿਵਰ ਹੋ ਗਿਆ, ਹਾਰਟ ਹੋ ਗਿਆ, ਗਲਾ ਹੋ ਗਿਆ, ਕੈਂਸਰ ਦੇ ਰੋਗ ਅਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਨੂੰ ਉਹ ਗਾਲਣ ਦਾ ਕੰਮ ਕਰਦਾ ਆ। ਉਹ ਕਿਹੜਾ ਇਹ ਜਿਹੜਾ ਮਸਾਲਾ ਆ, ਤੁਸੀਂ ਸਭ ਜਾਣਦੇ ਹੋ ਕਿ ਇਹਨੂੰ ਮੁਰਦਿਆਂ ਨੂੰ ਗਾਲਣ ਦੇ ਲਈ, ਜਦੋਂ ਕੋਈ ਮਨੁੱਖ ਮਰ ਜਾਂਦਾ ਆ, ਜਿਹੜੇ ਲੋਕ ਧਰਤੀ 'ਚ ਦੱਬਦੇ ਆ ਮਨੁੱਖ ਨੂੰ, ਉਸ ਦ ਇਨਸਾਨ ਨੂੰ ਦੱਬਣ ਦੇ ਸਮੇਂ ਉਹਦੇ ਉੱਤੇ ਅਜੀਮੋ ਮੋਟੋ ਜਿਹੜਾ ਵਾ ਮਸਾਲਾ ਪਾਇਆ ਜਾਂਦਾ ਆ ਕਿ ਤਾਂ ਕਿ ਉਹਦਾ ਸਰੀਰ ਚੰਗੀ ਤਰ੍ਹਾਂ ਛੇਤੀ ਗਲ ਸੜ ਜਾਵੇ। ਹੁਣ ਉਹੀ ਮਸਾਲੇ ਸਾਡੇ ਲੋਕਾਂ ਨੇ ਵਿਆਹਾਂ ਸ਼ਾਦੀਆਂ 'ਚ ਵਰਤਣੇ ਸ਼ੁਰੂ ਕਰਤੇ, ਉਹੀ ਮਸਾਲੇ ਲੋਕਾਂ ਨੇ ਆਪਣੇ ਘਰਾਂ 'ਚ ਫੰਕਸ਼ਨ ਲਈ ਵਰਤਣੇ ਸ਼ੁਰੂ ਕਰਤੇ। ਕਿਉਂ? ਕਿਉਂਕਿ ਕੁਝ ਕੁ ਜਿਹੜੇ ਖਾਣਾ ਤਿਆਰ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਕਈ ਲੋਕ ਹਲਵਾਈ ਵੀ ਕਹਿ ਸਕਦੇ ਨੇ, ਜਾਂ ਜਿਹੜੇ ਹੋਟਲਾਂ 'ਚ ਕੰਮ ਕਰਦੇ ਨੇ, ਉਹ ਆਪਣੇ ਬੌਸ ਨੂੰ, ਆਪਣੇ ਮਾਲਕ ਨੂੰ ਰਿਕਮੈਂਡ ਕਰਦੇ ਆ ਕਿ ਜੇ ਆਪਾਂ ਇਹ ਖਾਣਾ ਬਣਾਵਾਂਗੇ, ਇਹ 'ਚ ਮਸਾਲਾ ਪਾਵਾਂਗੇ ਤੇ ਖਾਣਾ ਛੇਤੀ ਬਣ ਜਾਊਗਾ ਅਤੇ ਜ਼ਿਆਦਾ ਘੁਲ ਜਾਵੇਗਾ, ਬੜਾ ਨਰਮ ਜਿਹਾ ਬਣੇਗਾ। ਤੁਸੀਂ ਕਈ ਵਾਰ ਵੇਖਿਆ ਹੋਣਾ ਨਾ, ਜਿਵੇਂ ਸ਼ੱਕਰਪਾਰੇ ਕਹਿ ਲਓ, ਉਹ ਬੜੇ ਪੋਲੇ ਪੋਲੇ ਹੁੰਦੇ ਨੇ, ਖਾਣ ਵਾਲਾ ਕੋਈ ਬੜਾ ਹੀ ਮਜ਼ਾ ਆਇਆ ਖਾਣ ਦਾ, ਇਹ ਸਖਤ ਨਹੀਂ, ਬੜੇ ਮਜ਼ੇ ਵਾਲੇ। ਇਹ ਸਾਰੇ ਹੀ ਅਜੀਮੋ ਮੋਟੋ ਨਾਂ ਦੇ ਮਸਾਲੇ ਰਾਹੀਂ ਬਣੇ ਹੁੰਦੇ ਨੇ। ਜਾਂ ਕਈ ਤਰ੍ਹਾਂ ਦੇ ਮੀਟ ਦੇ ਵਿੱਚ ਵੀ ਪਾ ਦਿੱਤਾ ਜਾਂਦਾ, ਕਹਿੰਦੇ ਮੀਟ ਬੜਾ ਸਵਾਦ ਹੀ, ਬੜਾ ਹੀ ਆਨੰਦ ਆਇਆ, ਸਬਜ਼ੀਆਂ ਤੱਕ ਪਾ ਦਿੱਤਾ ਜਾਂਦਾ।
ਹੁਣ ਜਿਹੜਾ ਮਸਾਲਾ ਸਰੀਰ ਨੂੰ ਗਾਲਣ ਦੇ ਲਈ ਵਰਤਿਆ ਜਾਂਦਾ ਸੀ, ਵਰਤਦੇ ਨੇ ਲੋਕ ਜਾਂ ਬਣਿਆ ਸੀ, ਉਹ ਮਸਾਲਾ ਅਸੀਂ ਖਾਣਾ ਸ਼ੁਰੂ ਕਰਤਾ, ਫਿਰ ਅਸੀਂ ਕਿੱਥੋਂ ਲੰਬੀ ਉਮਰ ਜੀ ਲਾਂਗੇ? ਅਸੀਂ ਕਿਉਂ ਇਹ ਗਲਤੀਆਂ ਕਰਦੇ ਹਾਂ? ਸਾਨੂੰ ਕੌਣ ਸਮਝਾਊਗਾ? ਅਸੀਂ ਕਦੋਂ ਸੁਧਰਾਂਗੇ? ਅਸੀਂ ਜੇ ਛੋਟਾ ਪ੍ਰੋਗਰਾਮ, ਸਾਡੇ ਕੀ ਨਹੀਂ ਵੱਧ ਗੁੰਜਾਇਸ਼, ਮੰਨ ਲਓ ਅਸੀਂ ਪੰਜਾਹ ਬੰਦਿਆਂ ਨੂੰ ਸੱਦ ਕੇ ਪ੍ਰੋਗਰਾਮ ਕਰਨ ਜੋਗੇ ਹਾਂ ਤੇ ਅਸੀਂ ਚਾਲੀਆਂ ਬੰਦਿਆਂ ਨੂੰ ਸੱਦ ਕੇ ਕਰ ਲਈਏ, ਲੇਕਿਨ ਇਹ ਮਸਾਲੇ ਨਾ ਵਰਤੀਏ। ਜੇ ਅਸੀਂ ਕਿਸੇ ਹੋਟਲ 'ਚ ਖਾਣਾ ਖਾਣਾ ਤਾਂ ਹੋਟਲ ਵਾਲੇ ਨੂੰ ਕਹਿ ਦੇਣਾ ਚਾਹੀਦਾ ਵੀ ਜੇ ਤੁਸੀਂ ਇਹ ਮਸਾਲੇ ਵਰਤੇ ਆ ਤਾਂ ਅਸੀਂ ਭਾਈ ਤੁਹਾਡੇ ਤੋਂ ਖਾਣਾ ਨਹੀਂ ਖਾਵਾਂਗੇ, ਤਾਂ ਕਿ ਉਹ ਹੋਟਲ ਵਾਲਾ ਅੱਗੇ ਤੋਂ ਇਹ ਗਲਤੀ ਨਾ ਕਰੇ। ਲੇਕਿਨ ਜੇ ਤੁਸੀਂ ਉਹ ਨਿੱਕੀਆਂ ਨਿੱਕੀਆਂ ਕੌਲੀਆਂ ਦੇ ਵਿੱਚ, ਤਿੰਨ ਚਾਰ ਕੌਲੀਆਂ ਦੇ ਵਿੱਚ ਵੱਧ ਤੋਂ ਵੱਧ ਇੱਕ ਰੋਟੀ ਜਾਂ ਦੋ ਰੋਟੀ ਖਾਣ ਤੋਂ ਬਾਅਦ ਪੇਟ ਫੁੱਲਿਆ ਫੁੱਲਿਆ ਮਹਿਸੂਸ ਕਰਨ ਲੱਗ ਪਏ ਹੋ, ਤੇ ਸਮਝ ਲਓ ਕਿ ਉਸ ਖਾਣੇ ਦੇ ਵਿੱਚ ਅਜੀਮੋ ਮੋਟੋ ਨਾਂ ਦਾ ਮਸਾਲਾ ਪਾਇਆ ਗਿਆ, ਜਿਹੜਾ ਤੁਹਾਡੀ ਜਾਨ ਦਾ ਵੈਰੀ ਬਣ ਸਕਦਾ। ਬਾਕੀ ਤੁਸੀਂ ਅੱਜ ਸਾਰੇ ਪੜ੍ਹੇ ਲਿਖੇ ਹੋ, ਸੂਝਵਾਨ ਹੋ, ਸਮਝਦਾਰ ਹੋ। ਹਰ ਇੱਕ ਭੈਣ ਭਰਾ ਦਾ ਫਰਜ਼ ਬਣਦਾ ਕਿ ਅਸੀਂ ਆਪਣੀ ਨਵੀਂ ਪੀੜ੍ਹੀ ਨੂੰ ਜਗਾਈਏ, ਆਪਣੀ ਨਵੀਂ ਪੀੜ੍ਹੀ ਨੂੰ ਸੁਚੇਤ ਕਰੀਏ। ਅਸੀਂ ਹਰ ਚੀਜ਼ ਨੂੰ ਇਹ ਨਾ ਕਹੀਏ ਆਹ ਬੜੀ ਸਵਾਦ, ਆਹ ਬੜੀ ਸਵਾਦ। ਸਵਾਦਾਂ ਨੇ ਸਾਡੀ ਜ਼ਿੰਦਗੀ ਤਬਾਹ ਕਰਕੇ ਰੱਖ ਦਿੱਤੀ, ਸਾਡੀਆਂ ਉਮਰਾਂ ਛੋਟੀਆਂ ਕਰਤੀਆਂ। ਅੱਜ ਚਾਲੀਆਂ ਸਾਲਾਂ ਦੀ ਉਮਰ ਤੋਂ ਬਾਅਦ ਕੋਈ ਮਤਲਬ ਪੰਜ ਸੱਤ ਪਰਸੈਂਟ ਘਰ ਹੋਣਗੇ ਜਿਨ੍ਹਾਂ ਦੇ ਘਰ 'ਚ ਦਵਾਈਆਂ ਦੇ ਢੇਰ ਨਾ ਪਏ ਹੋਣ। ਇਹ ਸਾਡੀਆਂ ਆਪਣੀਆਂ ਗਲਤੀਆਂ ਨੇ। ਆਓ ਆਪਾਂ ਸਧਾਰਨ ਖਾਣਾ ਖਾਣ ਦੀ ਆਦਤ ਪਾਈਏ। ਆਪਾਂ ਆਏ ਤਾਂ ਇੱਥੇ ਜ਼ਿੰਦਗੀ ਜੀਉਣ ਆ, ਇਕੱਲਾ ਖਾਣ ਥੋੜ੍ਹਾ ਆਏ ਆ। ਜੇ ਖਾਵਾਂਗੇ ਤੇ ਇਹੋ ਜਿਹੇ ਖਾਣੇ ਖਾਵਾਂਗੇ ਤੇ ਮੌਤ ਸਾਡੀ ਪੱਕੀ ਆ। ਮੇਰਾ ਫਰਜ਼ ਸੀ ਤੁਹਾਡੇ ਵਰਗੇ ਸੂਝਵਾਨ ਭੈਣ ਭਰਾਵਾਂ ਨਾਲ ਸਾਂਝਾ ਕਰਨਾ। ਤੁਹਾਡੇ ਵਰਗੇ ਭੈਣ ਭਰਾ ਜਿਹੜੇ ਨੇ ਅੱਗੇ ਲੋਕਾਂ ਨੂੰ ਜਾਗਰਤ ਕਰਦੇ ਨੇ। ਜਿਹੜੀ ਤੁਸੀਂ ਵੀਡੀਓ ਸ਼ੇਅਰ ਕਰਦੇ ਹੋ, ਸਿਰਫ ਇੱਕ ਤੁਹਾਡੀ ਹੀ ਵੀਡੀਓ ਹੁੰਦੀ ਆ, ਤਾਂ ਕਿ ਲੋਕਾਂ 'ਚ ਜਾਗਰਤੀ ਪੈਦਾ ਹੁੰਦੀ ਆ। ਮੇਰੀ ਕੰਮ ਤੁਹਾਡੇ ਤੱਕ ਪਹੁੰਚਾਉਣਾ ਤੇ ਤੁਸੀਂ ਅਗਾੜੀ ਲੋਕਾਂ ਨੂੰ ਜਾਗਰੂਕ ਕਰਦੇ ਹੋ, ਤੁਹਾਡਾ ਮੈਂ ਧੰਨਵਾਦ ਵੀ ਕਰਦਾ ਹਾਂ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।